ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦਾ ਬਹੁਤ ਹੀ ਵਧੀਆ ਮਸ਼ਹੂਰ ਕਲਾਕਾਰ Mankirat ਔਲਖ ਥੋੜ੍ਹੇ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਆਇਆ ਹੈ, ਕਿਉਂਕਿ ਹੜ੍ਹ ਪੀੜਤਾਂ ਲਈ ਵੀ ਇਸਨੇ ਬਹੁਤ ਹੀ ਜ਼ਿਆਦਾ ਉਪਰਾਲੇ ਕੀਤੇ ਅਤੇ ਪੈਸਾ ਵੰਡਿਆ ਸੀ ਉਹਨਾਂ ਨੂੰ ਮੁੜ ਵਸਾਉਣ ਦੇ ਲਈ। ਐਸੇ ਨਾਲ ਹੀ ਇਹ ਗੱਲਾਂ ਵੀ ਸਾਹਮਣੇ ਬਹੁਤ ਆਈਆਂ ਸੀ ਵੀ Mankirat ਔਲਖ ਨੂੰ ਹੁਣ ਧਮਕੀਆਂ ਬਹੁਤ ਆਉਂਦੀਆਂ ਹਨ ਅਤੇ ਇਸ ਦੀ ਜਾਨ ਨੂੰ ਖਤਰਾ ਹੈ। ਐਸੇ ਨਾਲ ਹੀ ਇੱਕ ਇਹਨਾਂ ਦੀ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਵੀ Mankirat ਔਲਖ ਨੇ ਪਹਿਲੀ ਵਾਰ ਆਪਣੀ ਵਾਈਫ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਕੋਈ ਪੋਸਟ ਪਾਈ ਹੈ। ਇਸ ਦਾ ਕਾਰਨ ਕੀ ਹੈ, ਇਹ ਆਪਾਂ ਨਹੀਂ ਦੱਸ ਸਕਦੇ। ਆ ਤੁਸੀਂ ਦੇਖ ਸਕਦੇ ਹੋ ਵੀ ਮਨਕੀਰਤ ਦੇ ਨਾਲ ਇਸ ਦੀ ਵਾਈਫ ਖੜੀ ਹੈ, ਕਿਉਂਕਿ ਅੱਜ ਤੱਕ ਹਮੇਸ਼ਾ Mankirat ਔਲਖ ਆਪਣੇ ਪਰਿਵਾਰ ਨੂੰ ਸੋਸ਼ਲ ਮੀਡੀਆ ਤੋਂ ਓਹਲੇ ਹੀ ਰੱਖਦਾ ਸੀ। ਕਦੇ ਵੀ ਇਹ ਆਪਣੇ ਪਰਿਵਾਰ ਨੂੰ, ਯਾਨੀ ਕਿ ਮੇਨ ਆਪਣੀ ਵਾਈਫ ਨੂੰ ਸੋਸ਼ਲ ਮੀਡੀਆ ਦੇ ਸਾਹਮਣੇ ਕਦੇ ਵੀ ਨਹੀਂ ਲੈ ਕੇ ਆਉਂਦਾ ਸੀ, ਜਦ ਕਿ ਇਹ ਆਪਣੇ ਬੱਚਿਆਂ ਦੇ ਨਾਲ ਵੀਡੀਓਜ਼ ਨੇ ਜਿਹੜੀਆਂ ਸ਼ੇਅਰ ਕਰਦਾ ਰਹਿੰਦਾ ਸੀ। ਇਸ ਵੀਡੀਓ ਤੋਂ ਬਾਅਦ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਆਇਆ ਹੈ Mankirat ਔਲਖ।